ਦੇ ਦੌਰਾਨ 14 ਸਾਲਾ ਬੱਚੇ ਦੇ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਸੀ ਜਿਸ ਵੱਲੋਂ ਗੋਲੀ ਚਲਾਈ ਗਈ ਹੈ ਹੁਣ ਉਸ ਮੁਲਜ਼ਮ ਦਾ ਵੀ ਪੁਲਿਸ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ ਤਸਵੀਰਾਂ ਮੌਕੇ ਦੀਆਂ ਸਾਹਮਣੇ ਆਈਆਂ ਨੇ ਜਿੱਥੇ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਕੋਈ ਸੀ ਤੇ ਜਿਵੇਂ ਹੀ ਪੁਲਿਸ ਵੱਲੋਂ ਉਸ ਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ ਉਸ ਵੱਲੋਂ ਨਹੀਂ ਰੁਕਿਆ ਜਾਂਦਾ ਤੇ ਸਿੱਧਾ ਪੁਲਿਸ ਪਾਰਟੀ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ ਜਿਸ ਦੌਰਾਨ ਉਸ ਦਾ ਮੋਟਰਸਾਈਕਲ ਸੜਕ ਦੇ ਗੇੜ ਜਾਂਦਾ ਅਤੇ ਉਸ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ ਹੈ ਅਤੇ ਇਸ ਸਮੇਂ ਉਹ ਫਲਹਾਲ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ ਜਿਸ ਤੇ ਜਾਣਕਾਰੀ ਮੁਤਾਬਿਕ ਦੱਸਿਆ ਚਾਰੇ ਕਿ 8 ਮਾਰਚ ਨੂੰ ਪਿੰਡ ਖੱਬੇ ਰਾਜਪੂਤਰ ਦੇ ਵਿੱਚ ਚੱਲ ਰਹੀ ਇੱਕ ਟੂਰਨਾਮੈਂਟ ਦੇ ਦੌਰਾਨ 14 ਸਾਲਾ ਦੇ ਉਸੇਵਕ ਸਿੰਘ ਨੂੰ ਗੋਲੀ ਮਾਰ ਕੇ ਮੌਤ ਦੇ ਘਾਟੂ ਕਰਨ ਵਾਲਾ ਬੁਲਜ਼ਮ ਪੁਲਿਸ ਵੱਲੋਂ ਐਨਕਾਊਂਟਰ ਉਸਕ ਕਰ ਦਿੱਤਾ ਗਿਆ ਫਿਲਹਾਲ ਜਾਣਕਾਰੀ ਮਿਲੀ ਹੈ ਕਿ ਪੰਜਾਬ ਪੁਲਿਸ ਨੇ ਇੱਕ ਵੱਡੀ ਸਫਲਤਾ ਮਿਲੀ ਹੈ ਜਿੱਥੇ ਨਾਕੇਬੰਦੀ ਦੇ ਦੌਰਾਨ ਇੱਕ ਮੁਕਾਬਲੇ ਦੇ ਦੌਰਾਨ ਇਸ ਖਤਰਨਾਕ ਅਪਰਾਧੀ ਜਿਸ ਦਾ ਨਾਮ ਕਰਨ ਸਿੰਘ ਦੱਸਿਆ ਜਾ ਰਿਹਾ ਉਸ ਨੂੰ 9mm ਦੀ ਪਿਸਤਲ ਤਿੰਨ ਜ਼ਿੰਦਾ ਰੋਂਦੇ ਤੇ ਇੱਕ ਸਪਲੈਂਡਰ ਮੋਟਰਸਾਈਕਲ ਸਨ ਗ੍ਰਸਤਾਰ ਕੀਤਾ ਗਿਆ ਫਿਲਹਾਲ ਇਸ ਸਬੰਧਤ ਜੋ ਜਾਣਕਾਰੀ ਸਭ ਨੇ ਉਸ ਮੁਤਾਬਿਕ ਦੱਸਿਆ ਜਾ ਰਿਹਾ ਕਿ ਫੁੱਟਵਾਲ ਟੂਰਨਾਮੈਂਟ ਰੱਖਿਆ ਗਿਆ ਸੀ ਜਿਸ ਨੂੰ ਰਨ ਦੌਣ ਬਚਾਤੇ ਵਿਅਕਤੀਆਂ ਵੱਲੋਂ ਉੱਥੇ ਮੌਜੂਦ ਗੌਰਪ੍ਰੇਤ ਸਿੰਘ ਅਰਫ ਫੌਜੀ ਉੱਤੇ ਮਾਰ ਦੇਣ ਦੀ ਨੀਅਤ ਨਾਲ ਫਾਇਰ ਕੀਤਾ ਗਿਆ ਸੀ ਤੇ ਫਾਇਰਿੰਗ ਦੇ ਦੌਰਾਨ ਇੱਕ ਗੋਲੀ ਉੱਥੇ ਮੌਜੂਦ ਇੱਕ ਮਾਸੂਮ ਬੱਚੇ 14 ਸਾਲਾ ਗੁਰਸੇਵਕ ਸਿੰਘ ਦੇ ਲੱਗਦੀ ਹੈ ਉੱਥੇ ਉਸ ਦੀ ਮੌਤ ਹੋ ਜਾਂਦੀ ਹੈ ਇਸ ਵੀ ਚੈਨਲ ਤੋਂ ਵੀ ਦੱਸ ਦਿੰਨੇ ਕਿ ਗੁਰਸੇਵਕ ਸਿੰਘ ਤਿੰਨ ਭੈਣਾਂ ਦਾ ਇਕਲੌਤਾ ਪੁੱਤਰ ਸੀ ਮੱਸਾ ਰਬ ਕੋਲਰ ਦਾਸਾ ਕਾਰਕੀ ਉਸ ਨੂੰ ਰਬ ਕੋਲੋਂ ਮੰਗਿਆ ਸਕਾ ਪਰ ਉੱਥੇ ਹੀ ਕਿਸੇ ਦੀ ਰਣਕ ਪਿੱਛੇ ਇਸ ਗੁਰਸੇਵਕ ਸਿੰਘ ਦੇ ਵੀ ਗੋਲੇ ਲੱਗ ਜਾਂਦੀ ਹੈ ਜਿਸ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ ਫਿਲਹਾਲ ਪੁਲਿਸ ਵੱਲੋਂ ਉਸ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸ ਮਾਮਲੇ ਦੀ ਜੁੜੀਅਤ ਜਾਣਕਾਰੀ ਸਾਂਝ ਕਰਨ ਦੌਰਾਨ ਹੋਰ ਵੀ ਕੁਝ ਕੰਦੇ ਨਜ਼ਰ ਆ ਰਹੇ ਨੇ ਸੁਣ ਲੰਨੇ ਆ ਕੀ ਅੱਜ ਘਟਨਾ ਕਰਨ ਵਾਪਰਿਆ ਜੀ ਅੱਜ ਜੀ ਦੀ ਘਟਨਾ ਕਰਨ ਇਹ ਆ 8325 ਨੂੰ ਖੱਬੇ ਰਾਜਪੂਤਾਂ ਪਿੰਡ ਦੇ ਵਿੱਚ ਫੁੱਟਬਾਲ ਦਾ ਮੈਚ ਸੀ ਗਰਾਊਂਡ ਦੇ ਵਿੱਚ ਉਹ ਜਦੋਂ ਸਾਰੀਆਂ ਟੀਮਾਂ ਨੇ ਕੰਪਲੀਟ ਹੋ ਗਏ ਮੈਚ ਤੇ ਸ਼ਾਮ ਨੂੰ ਆਪਣੇ ਇਨਾਮ ਵੰਡ ਸਮਾਰੋਹ ਚੱਲ ਰਿਹਾ ਸੀ ਤੇ ਉੱਥੇ ਇਸ ਪਿੰਡ ਦਾ ਗੁਰਪ੍ਰੀਤ ਸਿੰਘ ਫੌਜੀ ਆ ਜਿਹੜਾ ਫੌਜ ਦੇ ਵਿੱਚ ਸੀ ਉਹ ਵੀ ਚੰਗਾ ਪਲੇਅਰ ਆ ਉਹਨੂੰ ਪਿੰਡ ਵਾਲੀ ਟੀਮ ਨੇ ਉਹਨੂੰ ਬੁਲਾਇਆ ਸੀ ਉਹ ਆਪਣੇ ਉਥੋਂ ਫੌਜ ਦੇ ਵਿੱਚੋਂ ਛੁੱਟੀ ਲੈ ਕੇ ਇੱਥੇ ਆਇਆ ਸੀ। ਇਸੇ ਹੀ ਪਿੰਡ ਦਾ ਇੱਕ ਅਮਰ ਹੈਗਾ। ਇਹ ਦੋਨੇ ਪਹਿਲਾਂ ਕਿਤੇ ਇਕੱਠੇ ਪੜ੍ਹਦੇ ਵੀ ਰਹੇ ਆ। ਆਪਸ ਵਿੱਚ ਇਹਨਾਂ ਦੀ ਕੋਈ ਪੁਰਾਣੀ 5-7 ਸਾਲ ਪਹਿਲਾਂ ਦੀ ਕੋਈ ਆਪਸੀ ਟੁੱਟ ਟੁੱਟਿਆ ਸੀ ਇੱਕ ਦੂਜੇ ਨੂੰ ਤੇ ਉਹ ਉਹਦੇ ਮਨ ਦੇ ਵਿੱਚ ਸੀਗਾ ਵੀ ਮੈਂ ਇਹਨੂੰ ਸਭ ਕੁਝ ਸੁਠਾਉਣਾ। ਉਹਨੇ ਕੀ ਕੀਤਾ ਇਹ ਬੰਦੇ ਹਾਇਰ ਕਰਕੇ ਅਮਰ ਨੇ ਜੋ ਕਿ ਅੱਜ ਦੀ ਡੇਟ ਤੋਂ ਬਾਹਰ ਹੈਗਾ ਤੇ ਉਹਨੇ ਬੰਦੇ ਹਾਇਰ ਕਰਕੇ ਇਹਨਾਂ ਤੇ ਫਾਇਰਿੰਗ ਕਰਵਾਈ। ਇਹ ਜਿਹਦੇ ਨਾਲੇ ਗੁਰਪ੍ਰੀਤ ਵੀ ਇੰਜਰਡ ਹੋਇਆ ਸੀ ਜਿਹੜਾ ਫੌਜ ਦਾ ਮੁੰਡਾ। ਤੇ ਇਹ ਨਾਲ ਹੀ ਉਹ ਤੇ ਲਾਗੇ ਖੜਾ ਸੀਗਾ ਗੁਰਸੇਵਕ ਸਿੰਘ ਇਹ 14-15 ਸਾਲ ਦਾ ਸੀ ਨੰਗਲੀ ਪਿੰਡ ਪਿੰਦਾ ਸਾਡੇ ਮਹਿਤਰ ਥਾਣੇ ਦੇ ਵਿੱਚ ਹੀ ਤੇ ਤਿੰਨ ਭਰਾਵਾਂ ਦਾ ਤਿੰਨਾ ਭੈਣਾਂ ਦਾ ਕੱਲਾ-ਕੱਲਾ ਭਰਾ ਸੀ ਉਹਦੀ ਮੌਕੇ ਤੇ ਹੀ ਇੱਥੇ ਇੰਜਰਡ ਹੋ ਗਿਆ ਸੀ ਤੇ ਡੈਥ ਹੋ ਗਈ ਸੀ ਗੋਲੀ ਲੱਗਣ ਤੇ ਉਹਦੇ ਵਿੱਚ ਅਸੀਂ ਪਰਚਾ ਰਜਿਸਟਰਡ ਕੀਤਾ ਸੀ ਪਰਚਾ ਰਜਿਸਟਰਡ ਕਰਨ ਤੋਂ ਜਿਹੜਾ ਮੇਨ ਸੀਗਾ ਮੋਟਰਸਾਈਕਲ ਚਲਾਉਣ ਵਾਲਾ ਤਾਂ ਅਸੀਂ ਪਹਿਲੇ ਰਾਉਂਡ ਅਪ ਕਰ ਲਿਆ ਇਹ ਸੀਗਾ ਕਰਨ ਚਵੰਡਾ ਦੇਵੀ ਦਾ ਰਹਿਣ ਵਾਲਾ ਇਹ ਇਹ ਇਹਨੂੰ ਅਸੀਂ ਲਾਮਜਦ ਕੀਤਾ ਸੀ ਤੇ ਅੱਜ ਇਹ ਇਨਫੋਰਮੇਸ਼ਨ ਐਸਐਚਓ ਸਾਹਿਬ ਨੂੰ ਮਿਲੀ ਸੀ ਮੈਨੂੰ ਕਿ ਇਹ ਅਮਰਦੀ ਮਾਤਾ ਵੀ ਜਿਹੜੀ ਹੈ ਇਸ ਕੰਮ ਦੇ ਵਿੱਚ ਇਨਵੋਲ ਸੀ ਉਹ ਅਸੀਂ ਰੈਸਟ ਪਾ ਕੇ ਅੰਦਰ ਭੇਜੀ ਹੈ ਜੇਲ੍ਹ ਦੇ ਵਿੱਚ ਉਹਦੀ ਜ਼ਮਾਨਤ ਦੇ ਲਈ ਕੋਈ ਕਾਗਜ਼ ਪੱਤਰ ਲੈਣ ਆਇਆ ਸੀ ਉਹ ਇਨਫੋਰਮੇਸ਼ਨ ਮਿਲੀ ਇਹਨਾਂ ਨੇ ਫਿਰ ਖੱਬਿਆਂ ਤੋਂ ਬੋਝੇ ਨੂੰ ਜਿਹੜਾ ਜਾਂਦਾ ਰਸਤਾ ਇਹਦੇ ਤੇ ਨਾਕਾ ਲਾਇਆ ਸੀ ਤੇ ਸ਼ਾਮੀ 7:30 ਵਜੇ ਜਦੋਂ ਥੋੜਾ ਹਨੇਰਾ ਜਿਹਾ ਹੋ ਗਿਆ ਤੇ ਇੱਕ ਮੋਟਰਸਾਈਕਲ ਇਧਰੋਂ ਆਇਆ ਇਹਨਾਂ ਨੂੰ ਰੋਕਿਆ ਇਹ ਸਾਡੇ ਮੁਲਾਜ਼ਮ ਦੂ ਉੱਥੇ ਖੜੇ ਸੀ ਲੇਕਿਨ ਇਹਨਾਂ ਨੇ ਉਹਦੇ ਉੱਪਰ ਨੇ ਤੇਜ਼ ਕਰਕੇ ਅੱਗੇ ਲੰਘਿਆ ਪਰ ਅਗਲੇ ਮੁਲਾਜ਼ਮ ਅੱਗੇ ਹੋ ਗਏ ਇਹਨੇ ਨਾਲ ਹੀ ਇੱਥੇ ਮੋੜ ਤੇ ਮੋਟਰਸਾਈਕਲ ਆਪਣਾ ਸੁੱਟਿਆ ਸਪਲੈਂਡਰ ਬਿਨਾ ਨੰਬਰ ਤੋਂ ਸੁੱਟ ਕੇ ਸਾਰੀ 9mm ਦਾ ਪਿਸਟਲ ਉਹਦੇ ਨਾਲ ਇਹਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਅੱਗੇ ਉਹ ਇਹਨਾਂ ਨੇ ਵਾਰਨਿੰਗ ਵੀ ਦਿੱਤੀ ਪਰ ਉਹਨੇ ਫਿਰ ਵੀ ਤਿੰਨ ਫਾਇਰ ਜਿਹੜੇ ਆ ਇਸ ਸਾਡੀ ਟੀਮ ਦੇ ਉੱਤੇ ਕੀਤੇ ਪਰ ਚਲੋ ਬਚਾਅ ਹੋ ਗਿਆ ਸਾਡੇ ਸਾਰੇ ਐਸ ਐਚਓ ਸਾਹਿਬ ਚੌਂਕੀ ਇੰਚਾਰ ਇਹਨਾਂ ਨੇ ਆਪਣੇ ਬਚਾ ਲਈ ਫਿਰ ਚੌਂਕੀ ਇੰਚਾਰ ਨੇ ਆਪਣੇ ਦੋ ਫਾਇਰ ਕੀਤੇ ਇੱਕ ਉਹਦੇ ਲੱਤ 'ਚ ਲੱਗਾ ਸੱਜੀ 'ਚ ਤੇ ਇੱਕ ਮੋਟਰਸਾਈਕਲ ਤੇ ਲੱਗਾ ਡਿੱਗੇ ਪਏ ਤੇ ਰਾਉਂਡ ਅਪ ਕਰ ਲਿਆ ਇਹਨੂੰ ਇੰਜਰਡ ਹੋਏ ਨੂੰ ਅਸੀਂ ਆਪਣੀ ਟੀਮ ਦੇ ਨਾਲ ਐਂਬੂਲੈਂਸ ਬੁਲਾ ਕੇ ਤੇ ਬਾਬੋ ਕਾਲਾ ਸਾਹਿਬ ਭੇਜ ਦਿੱਤਾ ਹਸਪੀਟਲ ਇਹ ਮਤਲਬ ਇਹੀ ਹੈ ਇਹ ਇਹ ਸਾਡਾ ਹੁਣ ਪੂਰੇ ਦਾ ਪੂਰਾ ਕੇਸ ਇਹਦਾ ਟ੍ਰੇਸ ਹੋ ਗਿਆ ਜੀ ਇਹ ਇਹਦੇ ਵਿੱਚ ਸਰ ਹੋਰ ਵੀ ਕੋਈ ਨਾਮ ਜਦ ਆਇਆਗਾ ਬਾਕੀ ਕੀ ਅਜੇ ਬਾਕੀ ਹੁਣ ਇਹਦੇ ਤੋਂ ਗਾਂ ਪੁੱਛਾਂਗੇ ਵੀ ਕੌਣ ਕੌਣ ਬੰਦਾ ਹੈਗਾ ਉਦਾਂ ਤਾਂ ਇਹਦੇ ਵਿੱਚ ਅਮਰ ਹੈਗਾ ਉਦੀ ਮਾਤਾ ਸੀ ਉਹ ਅਸੀਂ ਅਰੈਸਟ ਕਰ ਲਏ ਆ ਹੋਰ ਬੰਦੇ ਜਿਹੜੇ ਸੀ ਸਾਰੇ ਅਰੈਸਟ ਹੋ ਚੁੱਕੇ ਆ ਹੁਣ ਅਗਲੀ ਗਾਂਹ ਦੀ ਪੁੱਛਗੇ ਤੇ ਇਹ ਦੱਸੂਗਾ ਕਿਉਂਕਿ ਮੇਨ ਸ਼ੂਟਰ ਇਹ ਸੀ ਗੋਲੀਆਂ ਉਦਣ ਇਹਨੇ ਮਾਰੀਆਂ ਸੀ ਠੀਕ ਹੈ ਧੰਨਵਾਦ